ਸਤਿ ਸ਼੍ਰੀ ਅਕਾਲ ਜੀ, ਆਪਾਂ ਹੋ ਗਏ ਤਿਆਰ। ਸੋ ਹੁਣ ਆਪਾਂ ਕੱਲ੍ਹ ਆਪਾਂ ਸ਼ਾਪ ਤੇ ਗਏ ਸੀਗੇ, ਉਹ ਨਾ ਸ਼ਾਪ ਵਗੈਰਾ ਬੰਦ ਸੀਗੀ ਜਾਂ ਆਫ ਡੇ ਸੀਗਾ ਉਹਨਾਂ ਦਾ। ਸੋ ਇਸ ਵਜ੍ਹਾ ਕਰਕੇ ਆਪਾਂ ਸਮਾਨ ਵਗੈਰਾ ਲਿਆ ਨਹੀਂ ਸੀ ਪਾਏ। ਸੋ ਇਸ ਵਜ੍ਹਾ ਕਰਕੇ ਹੁਣ ਆਪਾਂ ਜਾ ਰਹੇ ਹਾਂ, ਮੈਂ ਤਿਆਰ ਹੋ ਗਈ ਹਾਂ। ਸੋ ਬਾਏ ਬਾਏ, ਉੱਥੇ ਜਾ ਕੇ ਮਿਲਦੇ ਹਾਂ।
ਸੋ ਲਓ ਜੀ, ਆਪਾਂ ਉਹ ਸ਼ਾਪ ਵਗੈਰਾ 'ਤੇ ਪਹੁੰਚ ਗਏ ਸੀਗੇ। ਸੋ ਉੱਥੇ ਕਾਫੀ ਸਮਾਨ ਆਪਾਂ ਦੇਖਿਆ, ਜਿਹੜਾ ਆਪਣਾ ਜ਼ਰੂਰਤ ਦਾ ਸਮਾਨ ਸੀਗਾ ਆਪਾਂ ਲੈ ਲਿਆ ਸੀਗਾ। ਉੱਥੇ ਗਰੋਸਰੀ ਵਗੈਰਾ ਹਰ ਤਰ੍ਹਾਂ ਦੀ ਸੀਗੀ, ਪਰ ਉੱਥੇ ਕੋਈ ਬਿਊਟੀ ਪ੍ਰੋਡਕਟ ਮੈਨੂੰ ਨਹੀਂ ਸੀ ਮਿਲਿਆ। ਸੋ ਵੀਰ ਜੀ ਨੂੰ ਨਾ ਪਰਫਿਊਮ ਵਗੈਰਾ ਚਾਹੀਦੇ ਸੀਗੇ, ਉਹ ਆਪਾਂ ਨੂੰ ਮਿਲੇ ਨਹੀਂ ਸੀ। ਉੱਥੇ ਕਾਫੀ ਜ਼ਿਆਦਾ ਲੋਕ ਆਈ ਜਾਂਦੇ ਸੀ, ਜਾਈ ਜਾਂਦੇ ਸੀਗੇ। ਮਤਲਬ ਵਧੀਆ ਸ਼ਾਪ ਹੈ ਇਹ ਇੱਕ, ਏਅਰ ਫੋਰਸ ਦੀ ਸ਼ਾਪ ਆ ਗਈ ਜੀ ਇਹ। ਤੇ ਮਤਲਬ ਉੱਥੇ ਬਹੁਤ ਵਧੀਆ ਸਰਵਿਸ ਹੈਗੀ, ਤੁਸੀਂ ਕੋਈ ਵੀ ਚੀਜ਼ ਆਪਣੀ ਲੈ ਸਕਦੇ ਹੋ ਜਿਹੜੀ ਵੀ ਤੁਹਾਨੂੰ ਚਾਹੀਦੀ ਹੈ, ਪਰ ਉੱਥੇ ਨਾ ਰੇਟ ਫਿਕਸ ਹੁੰਦੇ ਨੇ। ਸੋ ਇਹ ਵੀ ਅੰਕਲ ਸਾਡੇ ਪਿੰਡ ਦੇ ਸੀਗੇ, ਇਹ ਵੀ ਇੱਥੇ ਸਮਾਨ ਵਗੈਰਾ ਲੈਣ ਆਉਂਦੇ ਸੀਗੇ ਤੇ ਕਾਫੀ ਲੋਕ ਉੱਥੇ ਆਈ ਜਾਂਦੇ ਸੀ, ਜਾਈ ਜਾਂਦੇ ਸੀ। ਮਤਲਬ ਉਹਨਾਂ ਦੀ ਸਰਵਿਸ ਬਹੁਤ ਵਧੀਆ ਸੀ, ਫਟਾਫਟ ਹਿਸਾਬ ਕਿਤਾਬ ਕਰਕੇ ਅਗਲਾ ਆਪਣਾ ਨਾ ਭੇਜ ਦਿੰਦੇ ਸੀਗੇ। ਸੋ ਇੱਥੇ ਆਪਾਂ ਤੁਹਾਨੂੰ ਜਿਹੜੀਆਂ ਚੀਜ਼ਾਂ ਉੱਥੇ ਆਪਾਂ ਨੂੰ ਦਿਖੀਆਂ ਥੋੜ੍ਹੀਆਂ ਬਹੁਤੀਆਂ, ਉਹ ਆਪਾਂ ਜ਼ਰੂਰ ਆਪਾਂ ਵੀਡੀਓ 'ਚ ਸ਼ੇਅਰ ਕੀਤੀਆਂ ਨੇ ਜੀ। ਸੋ ਇਸ ਤਰ੍ਹਾਂ ਆਪਾਂ ਸਮਾਨ ਵਗੈਰਾ ਦੇਖ ਰਹੇ ਸੀਗੇ। ਸੋ ਜਿਹੜਾ ਕੁਛ ਮੰਮੀ ਨੂੰ ਚਾਹੀਦਾ ਸੀ, ਮੰਮੀ ਘਰ ਵਾਸਤੇ ਉਹ ਲੈ ਰਹੇ ਸੀਗੇ। ਮੇਰਾ ਤਾਂ ਕੀ ਸੀ, ਮੈਂ ਤਾਂ ਮੈਗੀ ਵਗੈਰਾ ਹੀ ਲੈਣੀ ਸੀਗੀ, ਮੈਕਰੋਨੀ ਵਗੈਰਾ ਇਸ ਤਰ੍ਹਾਂ ਦੀਆਂ ਚੀਜ਼ਾਂ ਹੀ ਲੈਣੀਆਂ ਸੀਗੀਆਂ। ਸੋ ਮੰਮੀ ਥੋੜ੍ਹਾ ਬਹੁਤਾ ਘਰ ਦਾ ਸਮਾਨ ਦੇਖੀ ਜਾਂਦੇ ਸੀਗੇ, ਕਿਉਂਕਿ ਬਾਕੀ ਨਾ ਅਸੀਂ ਬਾਹਰੋਂ ਹੀ ਸਮਾਨ ਲੈ ਲੈਂਦੇ ਹਾਂ, ਜ਼ਿਆਦਾ ਹੀ ਮਤਲਬ ਵੱਧ ਹੀ ਪਿਆ ਰਹਿੰਦਾ ਸਮਾਨ। ਸੋ ਉੱਥੇ ਇੰਨੇ ਜ਼ਿਆਦਾ ਸ਼ੋਅ ਪੀਸ, ਸੋਹਣੇ ਸੋਹਣੇ ਸ਼ੋਅ ਪੀਸ ਸੀਗੇ, ਬੁੱਧਾ ਜੀ ਦੇ ਸ਼ੋਅ ਪੀਸ ਸੀਗੇ, ਮਤਲਬ ਮੂਰਤੀਆਂ ਵਗੈਰਾ ਸੀਗੀਆਂ। ਉੱਥੇ ਇੰਨੇ ਸੋਹਣੇ ਸੋਹਣੇ ਡੈਕੋਰ ਦੇ ਮਤਲਬ ਪੀਸ ਪਏ ਸੀਗੇ ਨਾ, ਸੋ ਗਲਾਸ ਵਗੈਰਾ, ਬੋਲ ਵਗੈਰਾ, ਮੱਗ, ਕੱਪ ਵਗੈਰਾ ਇੰਨੇ ਸੋਹਣੇ ਸੋਹਣੇ ਸੀਗੇ।
ਕਿੰਨੇ ਕੁ ਦੇ?
ਤੇ ਫਿਰ ਆਪਾਂ ਉਹ ਲਏ ਨਹੀਂ, ਮੰਮੀ ਕਹਿੰਦੇ ਦੂਜੇ ਲਵਾਂਗੇ ਪੁੱਤ, ਆਪਾਂ ਇਹ ਨਹੀਂ ਲੈਣੇ ਹੈਗੇ। ਸੋ ਇੱਥੇ ਵੀ ਕਾਫੀ ਜ਼ਿਆਦਾ ਸ਼ੋਅ ਪੀਸ ਪਏ ਸੀ, ਇੰਨੇ ਸੋਹਣੇ ਸੋਹਣੇ, ਦਿਲ ਕਰਦਾ ਸੀਗਾ ਸਾਰੇ ਹੀ ਲੈ ਲਈਏ। ਸੋ ਇੱਧਰ ਆਪਣਾ ਕੱਪੜਿਆਂ ਦਾ ਜਿਹੜਾ ਅਪਾਰਟਮੈਂਟ ਸੀਗਾ ਉਹ ਸੀਗਾ, ਆਪਾਂ ਇੱਧਰ ਵੀ ਦੇਖਿਆ ਜਾ ਕੇ। ਸੋ ਕੱਪੜੇ ਇੰਨੇ ਜ਼ਿਆਦਾ ਮੈਨੂੰ ਖਾਸ ਨਹੀਂ ਲੱਗੇ ਸੀਗੇ ਉੱਥੇ, ਵਧੀਆ ਨਹੀਂ ਲੱਗੇ ਸੀ। ਸੋ ਫਿਰ ਆਪਾਂ ਸਮਾਨ ਵਗੈਰਾ ਚੱਕ ਕੇ ਕਾਊਂਟਰ 'ਤੇ ਲੈ ਗਏ ਸੀਗੇ। ਸੋ ਉੱਥੇ ਆਪਣਾ ਹਿਸਾਬ ਬਿੱਲ ਵਗੈਰਾ ਕੱਟੀ ਜਾਂਦੇ ਸੀਗੇ।
ਵਧੀਆ।
ਸੋ ਫਿਰ ਨਾ ਮਤਲਬ ਮੈਂ ਜਦ ਤੱਕ ਬਾਹਰ ਚਲੀ ਗਈ, ਉੱਥੇ ਇਸ ਤਰ੍ਹਾਂ ਬੈਠਣ ਲਈ ਬਣਿਆ ਹੋਇਆ ਸੀਗਾ, ਉੱਥੇ ਆਪਾਂ ਬੈਠ ਸਕਦੇ ਸੀਗੇ, ਇੱਦਾਂ ਬੈਠਣ ਲਈ ਚੇਅਰਸ ਵਗੈਰਾ ਲੱਗੀਆਂ ਹੋਈਆਂ ਸੀਗੀਆਂ, ਬਹੁਤ ਵਧੀਆ ਏਰੀਆ ਬਣਾਇਆ ਹੋਇਆ ਸੀ। ਉਸ ਤੋਂ ਬਾਅਦ ਰਿਕਸ਼ਾ ਲੈ ਕੇ ਆਪਾਂ ਆਪਦੇ ਘਰ ਨੂੰ ਆ ਗਏ ਸੀਗੇ। ਸੋ ਆਟੋ ਦੇ ਵਿੱਚ ਬੈਠੇ ਆਪਾਂ, ਸੋ ਘਰ ਨੂੰ ਚਾਲੇ ਪਾ ਤੇ ਸੀਗੇ। ਸੋ ਫਿਰ ਆਪਣਾ ਮਤਲਬ ਸਮਾਨ ਸੀਗਾ ਕਾਫੀ ਜ਼ਿਆਦਾ, ਇਸ ਤਰ੍ਹਾਂ ਮੈਂ ਤਾਂ ਲਿਜਾ ਨਹੀਂ ਸੀ ਸਕਦੀ, ਕਾਫੀ ਜ਼ਿਆਦਾ ਸੀਗਾ, ਇਸ ਵਜ੍ਹਾ ਕਰਕੇ ਸੋ ਮੈਂ ਤੁਰ ਕੇ ਆਈ ਸੀ ਘਰੋਂ। ਸੋ ਇਸ ਵਜ੍ਹਾ ਕਰਕੇ ਫਿਰ ਆਪਾਂ ਜਿਹੜਾ ਆਟੋ ਵਗੈਰਾ ਉੱਥੋਂ ਲਿਆ। ਸੋ ਉਸ ਤੋਂ ਬਾਅਦ ਆਪਾਂ ਮਤਲਬ ਆਟੋ 'ਚ ਸਮਾਨ ਵਗੈਰਾ ਰੱਖ ਕੇ ਆਪਾਂ ਘਰੇ ਪਹੁੰਚ ਗਏ ਸੀਗੇ ਜੀ। ਤੇ ਬਹੁਤ ਹੀ ਮਤਲਬ ਵਧੀਆ ਸੀਗਾ ਉੱਥੇ, ਬਹੁਤ ਚੀਜ਼ਾਂ ਸੋਹਣੀਆਂ ਸੋਹਣੀਆਂ ਗਰੋਸਰੀਆਂ ਪਈਆਂ ਸੀ ਉੱਥੇ, ਬਹੁਤ ਘੈਂਟ ਸੀਗਾ ਸਮਾਨ ਉਹਨਾਂ ਦਾ। ਲਓ ਜੀ, ਆਪਾਂ ਘਰੇ ਪਹੁੰਚ ਗਏ, ਅੰਕਲ ਨੂੰ ਕਿਰਾਇਆ ਦਿੱਤਾ, ਸਮਾਨ ਰਖਾਇਆ। ਸੋ ਫਿਰ
ਸੋ ਲਓ ਜੀ, ਹੁਣ ਆਪਾਂ ਸਾਰਾ ਸਮਾਨ ਵਗੈਰਾ ਲੈ ਕੇ ਆ ਗਏ ਸੀਗੇ ਤੇ ਬਹੁਤ ਜ਼ਿਆਦਾ ਗਰਮੀ ਸੀਗੀ। ਸੋ ਕੁਛ ਸਮਾਨ ਵਗੈਰਾ ਲੈਤਾ ਮੰਮਾ ਦੇ ਨਾਲ। ਸੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਲੈ ਕੇ ਆਏ।
ਇੱਥੇ ਨਾ ਮੇਰਾ ਵੀਰਾ ਮਜ਼ਾਕ ਕਰੀ ਜਾਂਦਾ ਸੀ, ਕਹਿੰਦਾ ਫੇਰ ਲੱਗ ਗਈ ਇੱਦਾਂ ਨਾ। ਤੇ ਫਿਰ ਨਾ ਮੇਰਾ ਵੀਰਾ ਹੱਸੀ ਜਾਂਦਾ ਸੀਗਾ, ਮੈਂ ਵੀ ਹੱਸਣ ਲੱਗੀ। ਮੈਂ ਵੀਡੀਓ ਸਟਾਰਟ ਕਰ ਰਹੀ ਸੀ, ਉਹਨਾਂ ਨੇ ਹਸਾ ਹੀ ਦਿੱਤਾ। ਸੋ ਇਸ ਤਰ੍ਹਾਂ ਮਜ਼ਾਕ ਕਰੀ ਜਾਂਦੇ ਸੀਗੇ ਮੈਨੂੰ।
ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ, ਮੰਮੀ ਨੇ ਮੈਨੂੰ ਬਹੁਤ ਸਾਰੀਆਂ ਚੀਜ਼ਾਂ ਵੀ ਲੈ ਕੇ ਦਿੱਤੀਆਂ। ਸੋ ਮਤਲਬ ਮੈਂ ਆਪਦੇ ਵਾਸਤੇ ਨਾ ਚੀਜ਼ਾਂ ਵਗੈਰਾ ਲੈਣੀਆਂ ਸੀਗੀਆਂ ਖਾਣ ਪੀਣ ਵਾਲੀਆਂ, ਮੰਮੀ ਕਹਿੰਦੇ ਵੀ ਚੱਲ ਤੂੰ ਵੀ ਲੈ ਲਈ। ਸੋ ਉੱਥੋਂ ਆਪਾਂ ਲੈ ਕੇ ਆਏ ਆ ਖਾਣ ਪੀਣ ਨੂੰ। ਮੈਂ ਆਪਦੀਆਂ ਮੈਗੀਆਂ ਵਗੈਰਾ ਲੈਤੀਆਂ ਨੇਗੀਆਂ। ਸੋ ਆਪਾਂ ਦੇਖਦੇ ਹਾਂ।
ਸੋ ਲਓ ਜੀ, ਆਪਾਂ ਮਾਈਕ ਕਰ ਲਿਆ ਔਨ। ਸੋ ਸਭ ਤੋਂ ਪਹਿਲਾਂ ਆਪਾਂ ਲਿਆਂਦਾ ਉੱਥੋਂ ਦੇਸੀ ਘਿਓ, ਤੇ ਮੈਨੂੰ ਐਂ ਸੀਗਾ ਵੀ ਸਰਦਾਰ ਸਾਹਿਬ ਵਾਸਤੇ ਲੈਣਾ ਸੀਗਾ ਦੇਸੀ ਘਿਓ, ਤੇ ਕਾਫੀ ਟਾਈਮ ਦੀ ਮੇਰੀ ਤਾਂ ਘੋਲ ਹੀ ਹੋਈ ਜਾਂਦੀ ਸੀਗੀ। ਆਪਾਂ ਦੇਸੀ ਘਿਓ ਲਿਆ ਉੱਥੋਂ, ਬਹੁਤ ਵਧੀਆ ਮਿਲ ਜਾਂਦਾ, ਰੀਜ਼ਨੇਬਲ ਪ੍ਰਾਈਸ 'ਤੇ ਮਿਲ ਜਾਂਦੇ ਨੇ ਇੱਥੇ, ਠੀਕ ਠਾਕ ਵਧੀਆ ਪ੍ਰਾਈਸ 'ਤੇ ਆਪਾਂ ਨੂੰ ਮਿਲ ਜਾਂਦੇ ਰੇਟ 'ਤੇ। ਸੋ ਦੋ ਸੌਸ ਦੀਆਂ ਬੋਤਲਾਂ ਆਹ ਵਾਲੀਆਂ, ਇੱਕ ਮੇਰੀ ਇੱਕ ਮੰਮੀ ਦੀ। ਮੰਮੀ ਕਹਿੰਦੇ ਚੱਲ ਇੱਕ ਤੂੰ ਲੈ ਲੈ। ਸੋ ਆਹ ਚੀਨੀ ਲਿਆਂਦੀ ਸੀਗੀ ਆਪਾਂ, ਦੋ ਦੋ ਪੈਕਟ ਨੇਗੇ, ਚੀਨੀ ਲਿਆਂਦੀ ਸੀਗੀ। ਸੋ ਦੋ ਪੈਕਟ ਆਪਾਂ ਚੀਨੀ ਦੇ ਲੈ ਆਏ ਸੀਗੇ। ਵੈਸੇ ਸਾਡੇ ਘਰੇ ਚੀਨੀ ਘੱਟ ਹੀ ਲੱਗਦੀ ਹੈਗੀ ਪੇਕੇ ਘਰੇ। ਸੋ ਇਸ ਵਜ੍ਹਾ ਕਰਕੇ ਚੀਨੀ ਮੰਮੀ ਤਾਂ ਬਿਲਕੁਲ ਹੀ ਫਿੱਕਾ ਖਾਂਦੇ ਨੇ, ਪੀਂਦੇ ਨੇਗੇ ਚਾਹ ਵਗੈਰਾ ਜਮਾਂ ਹੀ, ਕਿਉਂਕਿ ਉਹਨਾਂ ਨੂੰ ਸ਼ੂਗਰ ਦੇ ਪੇਸ਼ੈਂਟ ਨੇ, ਇਸ ਵਜ੍ਹਾ ਕਰਕੇ। ਸੋ ਆਪਾਂ ਚੀਨੀ ਥੋੜ੍ਹੀ ਹੀ ਲੈਤੀ ਹੈਗੀ। ਸੋ ਮੈਨੂੰ ਲੱਗਦਾ 2 ਕਿੱਲੋ ਹੋਊਗੀ ਇਹ ਚੀਨੀ। ਸੋ 2 ਕਿੱਲੋ ਚੀਨੀ ਸੀਗੀ। ਸੋ ਇੱਕ ਵੱਡਾ ਹਾਰਪਿਕ ਤੇ ਆਹ ਫਰਨਾਇਲ ਲਿਆਂਦੀ ਸੀਗੀ, ਫਰਨੈਲ ਲੈਤੀ ਸੀਗੀ ਆਪਾਂ। ਤੇ ਆਹ 2 ਕਿੱਲੋ ਸਰ੍ਹੋਂ ਦਾ ਤੇਲ। ਤੇਲ ਵਗੈਰਾ ਵੈਸੇ ਪਿਆ ਸੀਗਾ, ਪਰ ਫਿਰ ਵੀ ਮੰਮੀ ਕਹਿੰਦੇ ਲੈ ਕੇ ਰੱਖ ਲੈਂਦੇ ਹੈਗੇ। ਕਾਫੀ ਜ਼ਿਆਦਾ ਪਿਆ ਸੀਗਾ, 5 ਲੀਟਰ ਵਾਲੀ ਪਹਿਲਾਂ ਲਿਆਂਦੀ ਹੋਈ ਸੀਗੀ ਬੋਟਲ। ਮੰਮੀ ਕਹਿੰਦੇ ਵੀ ਚੱਲ ਸਰ ਜੂਗਾ, 2 ਕੁ ਲੀਟਰ ਹੋਰ ਲੈ ਲੈਂਦੇ ਹਾਂ। ਆਹ ਸਭ ਤੋਂ ਵੱਡਾ ਆਹ ਮਕਰੋਨੀ ਦਾ ਪੈਕਟ ਇਹ ਸਰਦਾਰ ਸਾਹਿਬ ਲਈ ਲਿਆ ਸੀਗਾ, ਕਿਉਂਕਿ ਸਰਦਾਰ ਸਾਹਿਬ ਨੂੰ ਬਹੁਤ ਪਸੰਦ ਆ। ਮੰਮੀ ਕਈ ਵਾਰੀ ਨਾ ਉਹਨਾਂ ਨੂੰ ਬਸ ਐਂ ਕੁਛ ਨਾ ਕੁਛ ਲੈ ਕੇ ਭੇਜ ਦਿੰਦੇ ਹੁੰਦੇ ਜਾਂ ਚੋਕਲੇਟ ਜਾਂ ਇੱਦਾਂ, ਮਤਲਬ ਉਹਨਾਂ ਨੂੰ ਇਹ ਚੀਜ਼ਾਂ ਜ਼ਿਆਦਾ ਪਸੰਦ ਨੇਗੀਆਂ। ਇਹ ਤਾਂ ਸੰਧਾਰੇ ਦੇ ਵਿੱਚ ਵੀ ਕਹਿੰਦੇ ਹੁੰਦੇ ਹੈਗੇ ਵੀ ਮੰਮੀ ਚਾਕਲੇਟ ਵਗੈਰਾ ਲੈ ਆਇਓ, ਡੱਬਾ ਚਾਹੇ ਨਾ ਲਿਆਇਓ, ਇਹਨਾਂ ਨੂੰ ਆਏਂ ਹੁੰਦਾ। ਫਿਰ ਆਪਾਂ ਜਿਹੜਾ ਮਕਰੋਨੀ ਦਾ ਪੈਕਟ ਲਿਆਂਦਾ, ਮੈਗੀਆਂ ਦੇ ਦੋ ਪੈਕਟ ਲਏ ਸੀਗੇ ਆਪਾਂ, ਬੂੰਦੀ ਦਾ ਪੈਕਟ ਇਹ ਆਪਣੇ ਘਰ ਵਾਸਤੇ ਸੀ, ਤੇ ਚਾਹ ਪੱਤੀ, ਮਿਰਚ ਦਾ ਪੈਕਟ ਲੈਤਾ ਸੀ ਇੱਥੋਂ ਮੰਮਾ ਨੇ, ਕਿੱਲੋ ਵਾਲਾ ਹੀ ਉਹ ਵੀ।
ਹਲਦੀ ਦਾ ਪੈਕਟ, ਆਹ ਮਿਓਨੀਸ, ਕਿਉਂਕਿ ਆਪਾਂ ਤਾਂ ਰੈਸਪੀਆਂ ਵਗੈਰਾ ਸ਼ੇਅਰ ਕਰਦੇ ਰਹਿੰਦੇ ਹਾਂ, ਤਾਂ ਕਰਕੇ ਫਿਰ ਆਪਾਂ ਆਹ ਮਿਓਨੀਸ ਲੈ ਕੇ ਆਏ ਸੀਗੇ। ਸੋ ਮੰਮੀ ਹੁਣੇ ਤਾਂ ਇਹਦਾ ਯੂਜ਼ ਨਹੀਂ ਕਰਦੇ ਹੈਗੇ। ਮੰਮੀ ਕਹਿੰਦੇ ਤੂੰ ਲੈ ਜੀ, ਜੇ ਤੂੰ ਲੈਣੀ ਆ ਤਾਂ ਲੈ ਲਾ। ਤਾਂ ਕਰਕੇ ਆਪਾਂ ਨੂੰ ਮਿਓਨੀਸ ਮੈਨੂੰ ਵਧੀਆ ਲੱਗੀ ਆ। ਤੇ ਇਹ 77% ਲੈਸ ਫੈਟ ਆ then poplar mayonnaise. ਸੋ ਤੁਸੀਂ ਦੇਖ ਸਕਦੇ ਹੋ ਤੇ ਵਧੀਆ, ਇਹਦੇ 'ਚ ਜ਼ਿਆਦਾ ਫੈਟ ਨਹੀਂ ਹੈਗੀ, ਮਤਲਬ ਠੀਕ ਠਾਕ ਜਿਹੀ ਹੋਊਗੀ ਤਾਂ ਸਹੀ, ਐਂ ਤਾਂ ਹੈ ਨਹੀਂ ਵੀ ਹੈ ਨਹੀਂ, ਉਹਨਾਂ ਨੇ ਵੀ 70% ਲਿਖਿਆ ਹੋਇਆ ਵਾ। ਸੋ ਦੇਖੋ, ਇਹ ਵੀ ਬਹੁਤ ਵਧੀਆ ਮਿਓਨੀਸ ਹੈਗੀ, ਇਹ ਵੀ ਮੈਂ ਲੈ ਲਈ ਸੀਗੀ ਕਿਉਂਕਿ ਆਪਾਂ ਰੈਸਪੀਆਂ ਵਗੈਰਾ ਸ਼ੇਅਰ ਕਰਦੇ ਹਾਂ, ਸੋ ਇਸ ਵਜ੍ਹਾ ਕਰਕੇ ਆਪਾਂ ਨੂੰ ਇਹਨਾਂ ਚੀਜ਼ਾਂ ਦੀ ਨੀਡ ਰਹਿੰਦੀ ਹੈ, ਲੋੜ ਰਹਿੰਦੀ ਆ। ਆਹ ਵਾਲਾ ਟਾਈਡ ਸਰਫ ਲਿਆ ਮੰਮਾ ਨੇ, ਮੰਮੀ ਨੂੰ ਇਹੀ ਪਸੰਦ ਆ, ਜਾਂ ਇਹ ਜਾਂ ਸਰਫ ਐਕਸਲ। ਮੰਮੀ ਇਹਦੇ ਨਾਲ ਹੀ ਕੱਪੜੇ ਧੋਣਾ ਪਸੰਦ ਕਰਦੇ ਆ। ਇਹ 2 ਕਿੱਲੋ ਦੀ ਆ, 2 ਕਿੱਲੋ ਦੀ ਪੈਕਿੰਗ ਆ। ਸੋ ਆਹ ਦਾਲ ਲੈਤੀ ਸੀ। ਸੋ ਬਾਕੀ ਸੌਦੇ ਆ ਜਿਹੜੇ ਆਪਾਂ ਬਾਹਰੋਂ ਹੀ ਲੈ ਲੈਂਦੇ ਹੈਗੇ, ਕਿਉਂਕਿ ਸਾਡੇ ਜ਼ਿਆਦਾਤਰ ਬਾਹਲੇ ਉੱਥੇ ਕਈ ਸੌਦੇ ਦਾਲਾਂ ਨਾ ਮਤਲਬ ਮੋਟੀਆਂ ਮੋਟੀਆਂ ਜਿਹੀਆਂ ਸੀਗੀਆਂ, ਤਾਂ ਕਰਕੇ ਮੰਮੀ ਨੇ ਮਨਾ ਕਰਤਾ ਸੀ। ਕਾਫੀ ਦਾਲਾਂ ਲੈਤੀਆਂ ਸੀਗੀਆਂ, ਪਰ ਉਹ ਬਾਅਦ ਵਿੱਚ ਜਦੋਂ ਦੇਖਿਆ ਨਾ ਸਾਨੂੰ ਹੋਰ ਹੀ ਜਿਹੀਆਂ ਲੱਗੀਆਂ ਵੀ ਪਤਾ ਨਹੀਂ ਹੈਗਾ, ਕਦੇ ਖਾਧਾ ਨਹੀਂ ਨਾ ਉੱਦਾਂ ਦਾ, ਵੀ ਐਂ ਹੁੰਦਾ ਵੀ ਪਤਾ ਨਹੀਂ ਗਾ ਵੀ ਕਿਹੋ ਜਿਹੀ ਹੋਊ ਕਿਹੋ ਜਿਹੀ ਨਾ, ਤਾਂ ਕਰਕੇ ਨਾ ਅਸੀਂ ਥੋੜ੍ਹੀ ਲਈ ਨਾ ਬਾਹਲੀ, ਬਸ ਅਸੀਂ ਆਹੀ ਲਈ ਜਿਹੜੀ ਸਾਨੂੰ ਵਧੀਆ ਲੱਗੀ। ਸੋ ਇਹੀ ਸਾਡੇ ਘਰ 'ਚ ਜ਼ਿਆਦਾ ਬਣਦੀ ਆ। ਸੋ ਆਹ ਆਪਣਾ ਜੀਰਾ ਲਿਆਂਦਾ, ਆਹ ਮੈਗੀ ਦੇ ਪੈਕਟ ਦੋ ਸੀਗੇ, ਇਹ ਸਰਦਾਰ ਸਾਹਿਬ ਵਾਸਤੇ ਲਏ ਸੀਗੇ, ਕਿਉਂਕਿ ਆਪਣੇ ਘਰ ਦੇ ਵਿੱਚ ਨਾ ਮੈਗੀ ਵੀਰੇ ਵੀ ਨਹੀਂ ਖਾਂਦੇ ਹੈਗੇ। ਪਹਿਲਾਂ ਮਤਲਬ ਮੇਰੇ ਵਰਗੀ ਬਣਾ ਲੈਂਦੀ ਸੀਗੀ, ਜੇ ਕਿਤੇ ਆਈ ਹੋਵਾਂ ਮੈਂ ਤਾਂ ਲੈ ਆਉਂਦੇ ਆ, ਤਾਂ ਕਦੇ ਕਦਾਈ ਬਣਾ ਲੈਂਦੇ ਆ, ਪਰ ਵੈਸੇ ਖਾਂਦੇ ਨਹੀਂ ਵੀਰੇ ਹੁਣੀ। ਸੋ ਆਹ ਵਾਲੇ ਕਾਜੂ ਬਦਾਮ, ਸੋ ਇਹ ਵੀਰੇ ਹੁਣਾਂ ਵਾਸਤੇ ਲੈਤੇ ਸੀਗੇ। ਸੋ ਇੱਕ ਵੱਡੇ ਵੀਰੇ ਵਾਸਤੇ, ਇੱਕ ਛੋਟੇ ਵੀਰੇ ਵਾਸਤੇ। ਮੰਮੀ ਨੇ ਦੋ ਪੈਕਟ ਲੈ ਲਏ, ਮੰਮੀ ਕਹਿੰਦੇ ਚੱਲ ਉਹਨਾਂ ਵਾਸਤੇ ਲੈ ਲੈਂਦੇ ਹਾਂ। ਆਹ ਬਲੈਕ ਸਾਲਟ ਦਾ ਪੈਕਟ ਸੀਗਾ ਨਵਾਂ, ਆਹ ਬਲੈਕ ਸਾਲਟ ਸੀਗਾ, ਬਹੁਤ ਵਧੀਆ ਸੀਗਾ। ਮਤਲਬ ਐਂ ਦੇਖਣ ਨੂੰ ਵੀ ਇੰਨਾ ਵਧੀਆ ਲੱਗ ਰਿਹਾ ਨਾ, ਸ਼ਾਇਦ ਵੀਡੀਓ ਦੇ ਵਿੱਚ ਨਹੀਂ ਆ ਰਿਹਾ, ਬਹੁਤ ਵਧੀਆ ਲੱਗਿਆ ਮੈਨੂੰ ਵੀ ਸੁੱਕਾ ਸੁੱਕਾ ਜਿਹਾ, ਐਂ ਨਹੀਂ ਵੀ ਗਿੱਲਾ ਗਿੱਲਾ ਜਿਹਾ ਨਾ, ਤੇ ਬਹੁਤ ਵਧੀਆ ਨਮਕ ਹੈਗਾ, ਇੰਨਾ ਜ਼ਿਆਦਾ ਮੁਹੀਮ ਆ ਨਾ, ਬਹੁਤ ਜ਼ਿਆਦਾ। ਸੋ ਇਹ ਇੱਕ ਬਲੈਕ ਸਾਲਟ ਦਾ ਪੈਕਟ ਲਿਆ ਸੀਗਾ ਆਪਾਂ।
ਸੋ ਆਹ ਸਾਬਣਾਂ ਵਗੈਰਾ ਲਿਆਂਦੀਆਂ ਸੀਗੀਆਂ। ਆਹ 100 ਦੀ ਆਹ ਸਾਬਣ ਲਿਆਂਦੀ ਸੀਗੀ, ਇਹ ਬਹੁਤ ਵਧੀਆ ਹੁੰਦੀ ਹੈਗੀ। ਇਹਨਾਂ ਦੀ ਇੰਨੀ ਮਤਲਬ ਖੁਸ਼ਬੂ ਬਹੁਤ ਵਧੀਆ ਹੁੰਦੀ ਹੈਗੀ ਤੇ ਅੰਦਰਲੇ ਸਾਬਣ ਜਿਹੜੇ ਹੁੰਦੇ ਉਹ ਵਧੀਆ ਹੀ ਹੁੰਦੇ ਨੇਗੇ, ਬਹੁਤ ਵਧੀਆ ਹੁੰਦੇ ਇਹ ਸਾਬਣ। ਆਹ 2 ਰੁਪਏ। ਉੱਥੇ ਨਾ ਕੋਈ ਸਾਡੇ ਪਿੰਡ ਦੇ ਹੀ ਸੀਗੇ ਨਾ, ਮਤਲਬ ਉਹਨਾਂ ਦੇ ਜਿਹੜੇ 2 ਰੁਪਏ ਮਤਲਬ ਵੱਧਦੇ ਸੀਗੇ ਤੇ ਉਹਨਾਂ ਕੋਲ ਚੇਂਜ ਹੈ ਨਹੀਂ ਸੀਗਾ। ਉਹ ਕਹਿੰਦੇ ਵੀ ਤੁਸੀਂ ਦੋ ਕੌਫੀ ਦੇ ਪਾਊਚ ਲੈ ਲਓ ਤੇ ਉਹ ਕਹਿੰਦੇ ਵੀ ਸਾਡੇ ਨਹੀਂ ਪੀਂਦੇ ਹੈਗੇ, ਉਹਨਾਂ ਨੇ ਸਾਨੂੰ ਫੜਾ ਤੇ। ਇਹ ਉਹ ਕੌਫੀ ਪਾਊਚ ਨੇਗੇ ਤੇ 100 ਦੀ ਆਪਾਂ ਸਾਬਣ ਲਈ। ਉੱਥੇ ਪਤਾ ਕੀ ਆ ਵੀ ਮਤਲਬ ਜਿਵੇਂ ਰਿਫਾਈਂਡ ਵਗੈਰਾ ਹੋਰ ਚੀਜ਼ਾਂ ਕਾਫੀ ਚੀਜ਼ਾਂ ਹੁੰਦੀਆਂ ਨੇਗੀਆਂ, ਸਾਡੇ ਰਿਫਾਈਂਡ ਯੂਜ਼ ਨਹੀਂ ਕਰਦੇ, ਸਾਡੇ ਸਰ੍ਹੋਂ ਦਾ ਤੇਲ ਯੂਜ਼ ਕਰਦੇ ਆ ਜਾਂ ਫਿਰ ਘਿਓ ਵਗੈਰਾ ਯੂਜ਼ ਕਰ ਲੈਂਦੇ ਨੇਗੇ, ਰਿਫਾਈਂਡ ਯੂਜ਼ ਨਹੀਂ ਕਰਦੇ। ਸਾਬਣਾਂ ਵਗੈਰਾ ਜਾਂ ਹੋਰ ਮਤਲਬ ਚਾਹ ਪੱਤੀਆਂ, ਮਿਰਚਾਂ ਵਗੈਰਾ ਤੇ ਸਰਫਾਂ ਵਗੈਰਾ, ਇਸ ਤਰ੍ਹਾਂ ਦੀਆਂ ਚੀਜ਼ਾਂ ਉੱਥੇ ਬਹੁਤ ਵਧੀਆ ਹੁੰਦੀਆਂ ਨੇ, ਸੋ ਆਪਾਂ ਉਹ ਬਾਏ ਕਰ ਲਈਆਂ। ਤੇ ਦਾਲਾਂ ਦਾ ਕੋਈ ਮਤਲਬ ਬਾਹਲਾ ਨਹੀਂ ਸੀਗਾ, ਇਸ ਕਰਕੇ ਉਹ ਤਾਂ ਤੁਸੀਂ ਬਾਹਰੋਂ ਵੀ ਲੈ ਸਕਦੇ ਆ। ਸੋ ਬਸ ਥੋੜ੍ਹੇ ਬਹੁਤੇ ਸੌਦੇ ਆ ਗਏ ਆਪਣੇ ਤੇ ਬਾਕੀ ਆਪਣੇ ਬਾਹਰੋਂ ਆ ਜਾਣ, ਤਕਰੀਬਨ ਤਕਰੀਬਨ ਆ ਹੀ ਗਏ, ਕਿਉਂਕਿ ਦਾਲਾਂ ਵਗੈਰਾ ਪਈਆਂ ਹੀ ਰਹਿੰਦੀਆਂ ਆਪਣੇ ਤਾਂ, ਕਿਉਂਕਿ ਵੀ ਜ਼ਿਆਦਾ ਕੋਈ ਮਤਲਬ ਜ਼ਿਆਦਾ ਨਹੀਂ ਲੱਗਦੀਆਂ ਹੈਗੀਆਂ ਸਾਡੇ ਘਰੇ ਦਾਲਾਂ, ਥੋੜ੍ਹੀਆਂ ਬਹੁਤੀਆਂ ਹੀ ਲੱਗਦੀਆਂ ਨੇ, ਇੰਨੀਆਂ ਜ਼ਿਆਦਾ ਨਹੀਂ ਲੱਗਦੀਆਂ, ਕਿਉਂਕਿ ਵੀਰੇ ਆ ਦੋ ਤੇ ਮੰਮੀ ਨੇ, ਸੋ ਇਸ ਵਜ੍ਹਾ ਕਰਕੇ। ਸੋ ਬਾਕੀ ਕਦੇ ਕਦਾਈ ਇਹਨਾਂ ਦਾ ਬਾਹਰ ਵੀ ਡਿਨਰ ਹੋ ਜਾਂਦਾ, ਸੋ ਇਸ ਵਜ੍ਹਾ ਕਰਕੇ। ਸੋ ਉੱਥੇ ਸਾਬਣਾਂ ਵਗੈਰਾ ਮਤਲਬ ਬਹੁਤ ਵਧੀਆ ਮਿਲ ਜਾਂਦੀਆਂ ਨੇਗੀਆਂ, ਸਾਬਣਾਂ ਹੋ ਗਈਆਂ, ਮਤਲਬ ਸਰਫ ਹੋ ਗਈ, ਸਰਫ ਐਕਸਲ ਹੈ ਨਹੀਂ ਸੀਗੀ, ਇਸ ਕਰਕੇ ਅਸੀਂ ਟਾਈਡ ਲੈ ਆਏ। ਮੰਮੀ ਨੂੰ ਸਰਫ ਐਕਸਲ ਪਸੰਦ ਆ ਗਈ, ਟਾਈਡ ਵੀ ਇੰਨੀ ਜ਼ਿਆਦਾ ਪਸੰਦ ਨਹੀਂ ਹੈਗੀ, ਪਰ ਆਪਾਂ ਲੈ ਆਏ ਫਿਰ ਵੀ। ਸੋ ਬਸ ਆਪਾਂ ਇੰਨਾ ਕੁ ਸਮਾਨ ਲੈ ਕੇ ਆਏ ਸੀਗੇ, ਵਿੱਚੋਂ ਕੁਛ ਮੇਰਾ ਵਾ, ਬਾਕੀ ਮੰਮੀ ਹੁਣਾਂ ਦਾ ਵਾ। ਸੋ ਮੈਂ ਵੀ ਜਿਹੜੀਆਂ ਚੀਜ਼ਾਂ ਦੀ ਮੈਨੂੰ ਲੋੜ ਸੀਗੀ ਮੈਂ ਲੈ ਲਈ। ਮੰਮੀ ਕਹਿੰਦੇ ਵੀ ਚੱਲ ਤੂੰ ਵੀ ਲੈ ਲੈ ਕੁਛ ਜੇ ਲੈਣਾ ਤਾਂ। ਤੇ ਮੈਂ ਦੇਸੀ ਘਿਓ ਲੈ ਲਿਆ, ਮਿਓਨੀਸ ਵਗੈਰਾ, ਪਾਸਤਾ, ਮੈਗੀਆਂ, ਇਸ ਤਰ੍ਹਾਂ ਦੀਆਂ ਚੀਜ਼ਾਂ ਲੈ ਲਈਆਂ ਜਿਹੜੀਆਂ ਦੀ ਆਪਾਂ ਨੂੰ ਲੋੜ ਸੀਗੀ। ਸੋ ਕਿਉਂਕਿ ਸਰਦਾਰ ਸਾਹਿਬ ਇਹੀ ਚੀਜ਼ਾਂ ਖਾਣੀਆਂ ਪਸੰਦ ਕਰਦੇ ਆ। ਪਸੰਦ ਕੀ ਮਤਲਬ ਨਾ, ਉਹ ਵੇਲੇ ਕੁਵੇਲੇ ਆ ਜਾਂਦੇ ਹੈਗੇ ਘਰੇ, ਕਈ ਵਾਰੀ ਟਾਈਮ 'ਤੇ ਨਹੀਂ ਆਉਂਦੇ। ਸਵੇਰੇ ਮੈਂ ਕਹਿੰਦੀ ਹਾਂ ਖਾ ਕੇ ਜਾਓ। ਹੁਣ ਜਦੋਂ ਉਹ ਘਰੇ ਆਉਂਦੇ ਆ ਉਦੋਂ ਨਾ ਕੋਈ ਸਬਜ਼ੀ ਦਾ ਟਾਈਮ ਹੁੰਦਾ, ਨਾ ਕੋਈ ਰੋਟੀ ਦਾ ਟਾਈਮ ਹੁੰਦਾ। ਇਸ ਵਜ੍ਹਾ ਕਰਕੇ ਫਿਰ ਇਹੋ ਜਿਹੀਆਂ ਚੀਜ਼ਾਂ ਮੈਂ ਲੈ ਕੇ ਰੱਖ ਲੈਂਦੀ ਹੁੰਦੀ ਹਾਂ, ਫਿਰ ਉਹ ਜਦੋਂ ਵੀ ਆਉਂਦੇ ਉਹਨਾਂ ਨੂੰ ਬਣਾ ਕੇ ਦੇ ਦਿੰਦੇ ਹਾਂ। ਇਹਨਾਂ ਦੀ ਆਦਤ ਵੀ ਹੈ, ਕਹਿ ਵੀ ਦਿੰਦੇ ਆ ਮੰਮੀ ਨੂੰ ਵੀ ਮੰਮੀ ਮੈਨੂੰ ਮੈਗੀਆਂ ਲਿਆ ਕੇ ਦੇ ਦਿਓ ਉੱਥੋਂ, ਮਤਲਬ ਪਾਸਤਾ ਵਗੈਰਾ ਇਸ ਤਰ੍ਹਾਂ। ਸੋ ਮੰਮੀ ਵੈਸੇ ਆਪ ਹੀ ਲੈ ਕੇ ਦੇ ਦਿੰਦੇ ਹੁੰਦੇ ਆ ਸਾਨੂੰ। ਸੋ ਇਹੀ ਸੀ ਆਪਣਾ ਸਮਾਨ। ਸੋ ਆਹ ਤਾਂ ਆਪਾਂ ਤੁਹਾਨੂੰ ਦਿਖਾਉਣੀ ਭੁੱਲ ਹੀ ਗਏ, ਇਹ ਕੋਰੀਅਨ ਨਿਊਡਲ ਸੀਗੀ। ਮੈਂ ਕਿਹਾ ਚੱਲ ਟਰਾਈ ਕਰਦੇ ਹਾਂ। ਬਾਹਰੋਂ ਆਪਾਂ ਦੇਖਿਆ ਵੀ ਇੰਨਾ ਜ਼ਿਆਦਾ ਮਿਲਦਾ ਨਹੀਂ ਹੈਗਾ ਇਹ, ਤੇ ਪਰ ਚਾਰ ਚੱਕੇ ਸੀਗੇ, ਪਰ ਇਹ ਇੱਕ ਹੀ 50 ਰੁਪਏ ਦੀ ਸੀਗੀ, ਤਾਂ ਕਰਕੇ ਆਪਾਂ ਫਿਰ ਇੱਕ ਹੀ ਲੈ ਲਿਆ। ਮੈਂ ਕਿਹਾ ਮੰਮੀ ਇੱਕ ਲੈ ਲੈਂਦੇ ਹਾਂ, ਵੀ ਜੇ ਦੂਜੀਆਂ ਲਈਏ ਹੈ ਨਾ ਤੇ ਫਿਰ ਉਹ ਕਿੰਨੀਆਂ ਜ਼ਿਆਦਾ ਮੈਗੀਆਂ ਆਉਣੀਆਂ ਸੀਗੀਆਂ, ਤਾਂ ਕਰਕੇ ਫਿਰ ਇਹ ਜ਼ਿਆਦਾ ਮਹਿੰਗੀ ਸੀਗੀ। ਤੇ ਇਹ ਬਹੁਤ ਜ਼ਿਆਦਾ ਸਪਾਈਸੀ ਹੁੰਦੀ ਹੈ, ਤਾਂ ਕਰਕੇ ਆਪਾਂ ਇੱਕ ਹੀ ਲਿਆ। ਤੇ ਇਹ ਮਤਲਬ ਉੱਧਰ ਕੋਰੀਅਨ ਹੁੰਦੇ ਆ ਜਿਹੜੇ ਨੂਡਲ, ਉਹ ਨੂਡਲ ਨੇਗੇ। ਸੋ ਮੈਂ ਕਿਹਾ ਮੰਮੀ ਇੱਕ ਲੈ ਲੈਂਦੇ ਹਾਂ, ਵੀ ਮੈਂ ਟਰਾਈ ਕਰਨਾ ਚਾਹੁੰਦੀ ਹਾਂ, ਵੀ ਮੈਂ ਕਦੇ ਖਾਧੇ ਨਹੀਂ ਹੈਗੇ। ਮੰਮੀ ਕਹਿੰਦੇ ਚੱਲ ਇੱਕ ਲੈ ਲੈ ਫਿਰ, ਜ਼ਿਆਦਾ ਨਾ ਲਈ, ਵੀ ਕਿਉਂਕਿ ਜ਼ਿਆਦਾ ਕੌੜੇ ਹੁੰਦੇ ਹੈਗੇ, ਆਪਣੇ ਕਿਸੇ ਕੰਮ ਨਹੀਂ ਹੁੰਦੇ, ਸੋ ਇਸ ਵਜ੍ਹਾ ਕਰਕੇ।
ਸਮਾਨ ਵਗੈਰਾ ਆਪਾਂ ਸਾਰਾ ਰੱਖ ਦਿੰਨੇ ਹੈਗੇ। ਸੋ ਬਹੁਤ ਹੀ ਜ਼ਿਆਦਾ ਮਤਲਬ ਮੈਂ ਬਖੇਰਤਾ ਸਾਰੇ ਪਾਸੇ। ਸੋ ਹੁਣ ਆਪਾਂ ਜਿਹੜਾ ਸਮਾਨ ਵਗੈਰਾ ਆਪਾਂ ਸਾਰਾ ਰੱਖ ਦਿੰਨੇ ਆ, ਡੱਬਿਆਂ 'ਚ ਪਾ ਦਿੰਨੇ ਹਾਂ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਆਪਾਂ ਆਪਦਾ ਸਮਾਨ ਵਗੈਰਾ ਪੈਕ ਕਰਕੇ ਰੱਖ ਲਿਆ ਸੀਗਾ।
ਦੇਖਿਆ ਇੱਥੇ ਆਪਣੇ ਨਾ ਫਰੈਂਡਸ ਅਨਾਰ ਵਗੈਰਾ ਲੱਗੇ ਹੋਏ ਆ, ਅਨਾਰ ਦਾ ਇੱਥੇ ਦਰਖਤ ਲੱਗਿਆ ਹੋਇਆ। ਸੋ ਇਸ ਤਰ੍ਹਾਂ ਜਿਹੜਾ ਲਗਾਟਾਂ ਦਾ ਦਰਖਤ ਆ, ਸੋ ਇੱਥੇ ਅਨਾਰ ਵਗੈਰਾ ਲੱਗੇ ਹੋਏ ਨੇ।
ਦੇਖ ਲਓ ਜੀ ਅੱਜ ਮੇਰੇ ਪੇਕਿਆਂ ਦਾ ਬਗੀਚਾ।
ਦਾ ਬੂਟਾ ਵਾ ਇਹ ਨਾ ਇੰਨਾ ਜ਼ਿਆਦਾ ਮਤਲਬ ਭਰਿਆ ਪਿਆ ਸੀਗਾ ਉਦੋਂ ਗਰਮੀਆਂ ਜਿਹੀਆਂ ਦੇ ਵਿੱਚ, ਇੰਨੇ ਸੋਹਣੇ ਲੱਗਦੀਆਂ ਸੀ ਲਗਾਟਾਂ, ਖੱਟੀਆਂ ਮਿੱਠੀਆਂ ਹੁੰਦੀਆਂ। ਸੋ ਕਈਆਂ ਨੂੰ ਪਤਾ ਹੁੰਦਾ, ਕਈਆਂ ਨੂੰ ਨਹੀਂ। ਇੰਨੇ ਜ਼ਿਆਦਾ ਸਵਾਦ ਲੱਗਦੇ ਆ ਨਾ ਉਹ ਖਾਣ ਨੂੰ, ਭਰਿਆ ਪਿਆ ਸੀਗਾ ਉਦੋਂ। ਆਪਾਂ ਵੀਡੀਓ ਬਣਾਉਣੀ ਸੀ ਪਰ ਬਣਾ ਨਹੀਂ ਪਾਏ। ਸੋ ਇੱਥੇ ਅੰਬ ਲੱਗਿਆ ਹੋਇਆ, ਇੱਥੇ ਅਮਰੂਦ ਵਗੈਰਾ ਲੱਗਿਆ ਹੋਇਆ। ਅਮਰੂਦ ਬਹੁਤ ਵੱਡਾ, ਇਹਨੂੰ ਇੰਨੇ ਵਧੀਆ ਅਮਰੂਦ ਲੱਗਦੇ ਆ, ਮਿੱਠੇ ਲੱਗਦੇ ਨੇਗੇ। ਹੁਣ ਲੱਗੇ ਵੀ ਹੋਏ ਨੇਗੇ, ਮਤਲਬ ਕਾਫੀ ਮਿੱਠੇ ਹੁੰਦੇ ਨੇਗੇ। ਕਈ ਗਲ ਕੇ ਡਿੱਗ ਜਾਂਦੇ, ਤੋਤੇ ਵਗੈਰਾ ਟੁੱਕ ਜਾਂਦੇ ਨੇ। ਇਹ ਵੀ ਤੁਸੀਂ ਦੇਖ ਸਕਦੇ ਹੋ ਕਿੰਨੂ ਜੇ ਨਾ ਮਤਲਬ ਥੱਲੇ ਡਿੱਗ ਪੈਂਦੇ ਨੇਗੇ। ਆ ਦੇਖੋ ਕਿੰਨੇ ਲੱਗੇ ਹੋਏ ਆ। ਇੰਨਾ ਸੋਹਣਾ ਬੂਟਾ ਨਾ ਇਹ ਬਹੁਤ। ਇਹ ਮੇਰੀ ਦਾਦੀ ਦਾ ਲਗਾਇਆ ਹੋਇਆ ਬੂਟਾ ਵਾ, ਦੇਖੋ ਕਿੰਨਾ ਸੋਹਣਾ। ਸੋ ਅੱਜ ਆਪਾਂ ਕੀਤੀਆਂ ਬਹੁਤ ਸਾਰੀਆਂ ਗੱਲਾਂ। ਸੋ ਇਸ ਤਰ੍ਹਾਂ ਕਿੰਨਾ ਕਾਫੀ ਜ਼ਿਆਦਾ ਲੱਗੇ ਹੋਏ ਨੇ ਕਿ ਆਪਾਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਹਾਂ। ਸੋ ਆਪਾਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ। ਸੋ ਅੱਜ ਇਹ ਆਪਣਾ ਛੋਟਾ ਜਿਹਾ ਪਿਆਰਾ ਜਿਹਾ vlog ਆ, ਸੋ ਪੇਕੇ ਬਾਜ਼ਾਰ ਦਾ, ਘਰ ਦਾ। ਸੋ ਜੇ ਮੇਰੀ ਵੀਡੀਓ ਵਧੀਆ ਲੱਗਦੀ, ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਤੁਸੀਂ ਸਾਰੀ ਦੇਖ ਲੈਂਦੇ ਹੋ, ਨਾ ਤੁਸੀਂ ਲਾਈਕ ਕਰਦੇ ਹੋ ਤੇ ਨਾ ਵਿਊ ਮੇਰੀ ਵੀਡੀਓ ਤੇ ਵੱਧ ਆਏ ਹੁੰਦੇ, ਤੁਸੀਂ ਲਾਈਕ ਨਹੀਂ ਕਰਦੇ। ਸੋ ਪਲੀਜ਼ ਲਾਈਕ ਕਰ ਦਿਆ ਕਰੋ ਤੇ ਵੀਡੀਓ ਵੀ ਦੇਖ ਲੈਂਦੇ ਹੋ ਤੇ ਸਬਸਕ੍ਰਾਈਬ ਨਹੀਂ ਕਰਦੇ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਦੇ ਲਈ ਧੰਨਵਾਦ। ਸੋ ਦੇਖੋ ਕਿੰਨਾ ਨਾ ਇਹ ਭਰਿਆ ਪਿਆ ਦਰਖਤ ਸਾਰਾ ਕਿੰਨੂਆਂ ਦੇ ਨਾਲ। ਸੋ ਦੇਖੋ ਇਹਦਾ ਦੇਖਿਆ ਆਪਾਂ ਨਾ ਜੂਸ ਵਗੈਰਾ ਬਣਾਇਆ ਕਰਾਂਗੇ। ਸੋ ਥੋੜ੍ਹੇ ਜਿਹੇ ਹੋਰ ਵੱਡੇ ਹੋ ਜਾਣ, ਫਿਰ ਇਹਨਾਂ ਜੂਸ ਵਗੈਰਾ ਬਣਾਇਆ ਕਰਾਂਗੇ ਆਪਾਂ। ਬਹੁਤ ਸੋਹਣੇ ਲੱਗਦੇ ਲਾ, ਦੇਖੋ ਇੰਨੇ ਜ਼ਿਆਦਾ ਲੱਗੇ ਹੋਏ ਨੇ। ਮੈਂ ਜ਼ੂਮ ਕਰਕੇ ਵੀਡੀਓ ਬਣਾ ਰਹੀ ਹਾਂ, ਇੰਨੇ ਲੱਗੇ ਹੋਏ ਨੇ।
ਇਸ ਤਰ੍ਹਾਂ ਨਾ ਆਹ ਜਿਹੜਾ ਆਲੂ ਬੁਖਾਰਿਆਂ ਦਾ ਬੂਟਾ ਹੈ, ਮੇਰੇ ਵੀਰੇ ਨੇ ਲਿਆ ਕੇ ਲਾਇਆ ਸੀਗਾ ਤੇ ਕਾਫੀ ਜ਼ਿਆਦਾ ਮਹਿੰਗਾ ਆਇਆ ਸੀ ਤੇ ਕਾਫੀ ਵੱਡਾ ਹੋ ਗਿਆ ਹੁਣ।
ਲੱਗੇ ਹੋਏ ਆ ਦਰਖਤ। ਸੋ ਇਹ ਅਰਜਨ ਨਾ ਮਤਲਬ ਇਹਦੀ ਇੰਨੀ ਠੰਡੀ ਛਾਂ ਹੁੰਦੀ ਹੈ ਬਹੁਤ ਜ਼ਿਆਦਾ। ਸੋ ਇੱਥੇ ਪਹਿਲਾਂ ਆਪਣੀਆਂ ਨਾ ਮੱਝਾਂ ਵਗੈਰਾ ਵੀ ਬੰਨ੍ਹ ਦਿੰਦੇ ਹੁੰਦੇ ਸੀਗੇ, ਕੱਟੀ ਵਗੈਰਾ ਜਿਵੇਂ ਛੋਟੀ ਹੁੰਦੀ ਆ ਕਟਰੂ ਵਗੈਰਾ ਉਵੇਂ। ਸੋ ਇੱਥੇ ਮੱਝਾਂ ਤਾਂ ਹੁਣ ਆਪਣੇ ਹੈ ਨਹੀਂ ਆ, ਖੁਰਲੀਆਂ ਵਗੈਰਾ ਬਣੀਆਂ ਹੋਈਆਂ ਨੇ ਇਹ।
ਬਸ ਇਸ ਤਰ੍ਹਾਂ ਇੱਥੇ ਸਮਾਨ ਵਗੈਰਾ ਰੱਖ ਦਿੰਦੇ ਹਾਂ, ਕਾਗਜ਼ ਵਗੈਰਾ ਸੁੱਟ ਦਿੰਦੇ ਹਾਂ ਵੀ ਚੱਲ ਕਾਗਜ਼ ਕਈ ਵਾਰੀ ਉਹ ਬਣਾਉਂਦੇ ਆ ਨਾ ਆਪਾਂ, ਦਾਲ ਸਬਜ਼ੀ ਮੰਮੀ ਕਈ ਵਾਰੀ ਚੁੱਲ੍ਹੇ 'ਤੇ ਧਰ ਦਿੰਦੇ ਆ, ਤਾਂ ਕਰਕੇ ਬਸ ਇਸ ਤਰ੍ਹਾਂ ਹੀ ਗਾਹ ਜਿਹਾ ਪਿਆ ਹੋਇਆ ਇਸ ਤਰ੍ਹਾਂ ਹੀ। ਸੋ ਇੱਥੇ ਪਾਥੀਆਂ ਵਗੈਰਾ ਰੱਖੀਆਂ ਹੋਈਆਂ ਨੇਗੀਆਂ ਤੇ ਤੂੜੀ ਵਗੈਰਾ ਪਈ ਹੈ, ਕਿਉਂ ਡੰਗਰ ਪਸ਼ੂ ਆਪਾਂ ਵੇਚਤੇ ਸੀਗੇ। ਸੋ ਇਹ ਤਾਂ ਜਮਾਂ ਹੀ ਇੱਧਰੋਂ ਸੁੰਨਾ ਸੁੰਨਾ ਲੱਗਦਾ, ਡੰਗਰਾਂ ਨਾਲ ਹੀ ਘਰ ਸੋਹਣੇ ਲੱਗਦੇ ਜਿਨ੍ਹਾਂ ਦੇ ਘਰੇ ਡੰਗਰ ਰੱਖੇ ਹੁੰਦੇ ਨੇਗੇ। ਸੋ ਇਹ ਆਪਣਾ ਬੋਲਟ ਖੜਾ ਵਾ, ਇਹ ਆਪਣਾ ਡੰਗਰਾਂ ਵਾਲਾ ਪਾਸਾ। ਸੋ ਇੱਥੇ ਆਪਣੇ ਡੰਗਰ ਵਗੈਰਾ ਪਸ਼ੂ ਵਗੈਰਾ ਖੜੇ ਹੁੰਦੇ ਸੀਗੇ ਪਹਿਲਾਂ, ਉਦੋਂ ਹੀ ਸੋਹਣਾ ਲੱਗਦਾ ਸੀਗਾ ਇਹ, ਪਰ ਹੁਣ ਤਾਂ ਇੱਥੇ ਸੁੰਨਾ ਸਾਨਾ ਹੋਇਆ ਪਿਆ। ਸੋ ਦੇਖੋ ਕਿੰਨਾ ਵਧੀਆ ਲੱਗਦਾ ਨਾ।
ਫਿਰ ਮੈਂ ਕਰ ਲਈ ਪਿੰਡ ਜਾਣ ਦੀ ਤਿਆਰੀ। ਸੋ ਆਪਾਂ ਬੱਸ 'ਚ ਬੈਠ ਗਏ ਸੀਗੇ। ਪਹਿਲੀ ਵਾਰੀ ਮੈਂ ਬੱਸ 'ਚ ਬੈਠੀ, ਇੰਨਾ ਚਾਅ ਸੀ ਤੇ ਡਰਦੀ ਡਰਦੀ ਮੈਂ ਵੀਡੀਓ ਬਣਾ ਲਈ ਤੇ ਬਹੁਤ ਚਾਅ ਸੀਗਾ, ਇਕੱਲੀ ਬੱਸ 'ਚ ਬੈਠੀ ਸੀ ਅੱਜ ਮੈਂ। ਘਰੇ ਜਾ ਕੇ ਨਾ ਮੈਂ ਸਰਦਾਰ ਸਾਹਿਬ ਨੂੰ ਚਾਅ 'ਚ ਦੱਸੀ ਜਾਂਦੀ ਸੀ, ਅੱਜ ਤਾਂ ਮੈਂ ਇਕੱਲੀ ਬੱਸ 'ਚ ਆਈ ਹਾਂ, ਇਕੱਲੀ ਹੈ ਨਾ, ਮੈਂ ਕਦੇ ਇਕੱਲੀ ਗਈ ਨਹੀਂ ਗੀ, ਨਾ ਆਪਾਂ ਨੂੰ ਇੰਨਾ ਪਤਾ ਸੀਗਾ। ਸੋ ਫਿਰ ਉਸ ਤੋਂ ਬਾਅਦ ਆਪਾਂ ਰਿਕਸ਼ਾ ਲਿਆ, ਰਿਕਸ਼ੇ 'ਚ ਬੈਠ ਕੇ ਆਪਾਂ ਆਪਦੇ ਘਰੇ ਪਹੁੰਚ ਗਏ ਸੀਗੇ। ਸੋ ਬਹੁਤ ਮਜ਼ੇ ਕੀਤੇ, ਇੰਜੋਏ ਕੀਤਾ। ਸੋ ਆਪਾਂ vlog the and ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਚੰਗਾ ਬਾਬਾ ਜੀ।